ਸਾਰੇ ਹੀ ਪਰਿਵਾਰ ਵਿੱਚ ਨਹੀਂ ਸੀ ਤੈਂ ਕੋਈ ਮਾਰੇ ਬਿਨਾਂ ਥੱਪੜ ਛੱਡਿਆ। ਕਹਿੰਦੇ ਨੇ ਸਿਆਣੇ, ਜੋ ਜੋ ਤੂੰ ਬੀਜਿਆ ਉਹੀ ਉਹੀ ਵੱਢਿਆ, ਜਦੋਂ ਵੱਜਿਆ ਸੀ ਠੁੱਡਾ ਫਿਰ ਕਿਵੇਂ ਲੱਗਿਆ। ਕਿਹੜੇ ਜਨਮਾਂ ਦਾ ਵੈਰ ਵੈਰ ਨੇ ਤੂੰ ਮੇਰੇ ਨਾਲ ਕੱਢਿਆ। ਬੈਠ ਕਰ ਲੈਂਦੀ ਹਿਸਾਬ ਜੇ ਮੈਂ ਤੇਰਾ ਸੀ ਕੁਝ ਦੱਬਿਆ, ਜਦੋਂ ਵੱਜਿਆ ਸੀ ਠੁੱਡਾ ਫਿਰ ਕਿਵੇਂ ਲੱਗਿਆ। ਜਿਹਦੀ ਕੱਖ ਦੀ ਨਹੀਂ ਸੀ ਔਕਾਤ ਉਹ ਮੇਰੇ ਅੱਗੇ ਖੰਘਿਆ, ਕੁੱਤੀ ਚੋਰਾਂ ਨਾਲ ਰਲੀ ਤਾਂ ਹੀ ਸੁੱਕਾ ਲੰਘਿਆ, ਜਦੋਂ ਵੱਜਿਆ ਸੀ ਠੁੱਡਾ ਫਿਰ ਕਿਵੇਂ ਲੱਗਿਆ। ਜਿੱਥੇ ਸੀ ਮੁੱਛਾਂ 'ਤੇ ਹੱਥ ਫੇਰ ਉੱਤੇ ਚੱਕਿਆ, ਉਸੇ ਥਾਂ ਤੋਂ ਫੇਰ ਫੁੱਲਾਂ ਦਾ ਹਾਰ ਪਾ ਕੱਢਿਆ, ਜਦੋਂ ਵੱਜਿਆ ਸੀ ਠੁੱਡਾ ਫਿਰ ਕਿਵੇਂ ਲੱਗਿਆ। ਮਿਹਨਤਾਂ ਦਾ ਬੰਨ੍ਹਿਆ ਕਿਵੇਂ ਛੱਡਿਆ, ਫਿਰ ਯਾਦ ਤਾਂ ਆਇਆ ਹੋਣਾ, ਤੁਸੀਂ ਵੀ ਉਸੇ ਥਾਂ ਤੋਂ ਬਹੁਤਿਆਂ ਨੂੰ ਕੱਢਿਆ, ਜਦੋਂ ਵੱਜਿਆ ਸੀ ਠੁੱਡਾ ਫਿਰ ਕਿਵੇਂ ਲੱਗਿਆ। ਦੱਸੀਂ ਤਾਂ ਸਹੀ, ਜਦੋਂ ਵੱਜਿਆ ਸੀ ਠੁੱਡਾ ਫਿਰ ਕਿਵੇਂ ਲੱਗਿਆ।